Hlo g, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਜਿਹੜਾ ਬਹੁਤ ਜ਼ਿਆਦਾ ਸੋਹਣੇ ਲੈ ਕੇ ਆਏ, ਪ੍ਰਿੰਟ ਸੂਟ ਲੈ ਕੇ ਆਏ ਆਂਗੇ। ਪਹਿਲਾਂ ਆਪਾਂ ਤੁਹਾਨੂੰ ਕਨਫਰਮ ਕਰ ਦਈਏ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਸਿਰਫ ਆਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਤੁਸੀਂ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਵਰਕ ਕਰਵਾਉਣਾ ਹੋਵੇ, ਆਪਣੀ ਮਨਪਸੰਦ ਦਾ ਲੈਣਾ ਹੋਵੇ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਹੈ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਆਪਾਂ ਜਿਹੜੇ ਸੂਟ ਦਿਖਾਵਾਂਗੇ ਬਿਲਕੁਲ ਨਾਰਮਲ ਰੇਂਜ ਦੇ ਦਿਖਾਵਾਂਗੇ, ਜਿਹੜਾ ਹਰ ਇੱਕ ਮੇਰੀ ਭੈਣ ਆਸਾਨੀ ਨਾਲ ਖਰੀਦ ਸਕੇ, ਕਿਉਂਕਿ ਮਹਿੰਗੇ ਮਹਿੰਗੇ ਸੂਟ ਤਾਂ ਮੈਂ ਜਿਹੜੇ ਤਕੜੇ ਤਕੜੇ ਬੁਟੀਕ ਨੇ ਹਰ ਕੋਈ ਲਾਉਂਦਾ ਗਾ। ਆਪਾਂ ਜਿਹੜੀ ਕਲੈਕਸ਼ਨ ਹੁੰਦੀ ਆ ਉਹ ਨਾਰਮਲ ਵੀ ਲਾਉਂਦੇ ਆਂਗੇ ਤੇ ਮਹਿੰਗੀ ਵੀ ਲਾਉਂਦੇ ਆਂਗੇ। ਇੱਦਾਂ ਨਹੀਂ ਹੈਗਾ ਵੀ ਆਪਾਂ ਬਾਹਲੇ ਫੁੱਲ ਹਾਈ ਬ੍ਰਾਂਡ ਦੇ ਸੂਟ ਲਾਉਂਦੇ ਆਂਗੇ ਵੀ ਭੈਣਾਂ ਦੇ ਮਨ 'ਚ ਹੀ ਰਹਿ ਜਾਵੇ ਹਿੱਸਾ ਵੀ ਹਾਂ ਮੈਨੂੰ ਇਹ ਸੂਟ ਪਸੰਦ ਸੀਗਾ, ਮੈਂ ਲੈਣਾ ਸੀ ਤੇ ਲੈ ਨਹੀਂ ਸਕੀ ਹੈਗੀ। ਆਪਾਂ ਹਰ ਪ੍ਰਕਾਰ ਦੀ ਕਲੈਕਸ਼ਨ ਲਾਉਂਦੇ ਹੁੰਦੇ ਹਾਂ, ਜਿੱਦਾਂ ਤੁਸੀਂ ਮਰਜ਼ੀ ਬਾਏ ਕਰ ਸਕਦੇ ਹੋਗੇ। ਬਾਕੀ ਜਿਹੜਾ ਸਟਾਫ ਹੋਊਗਾ ਉਹ ਬਹੁਤ ਜ਼ਿਆਦਾ ਵਧੀਆ ਹੋਊਗਾ। ਰੇਟ ਵੀ ਤੁਸੀਂ ਕੋਈ ਵੀ ਵੀਡੀਓ ਖੋਲ੍ਹ ਕੇ ਦੇਖ ਸਕਦੇ ਹੋ, ਜਿੱਦਾਂ ਜਿਨ੍ਹਾਂ ਦੀ ਆਪਣੇ ਨਾਲ ਦੀ ਕਲੈਕਸ਼ਨ ਲਾਈ ਹੁੰਦੀ ਹੈਗੀ, ਰੇਟ ਜਿਹੜਾ ਆਪਣਾ ਹੋਊਗਾ ਉਹਨਾਂ ਨਾਲੋਂ 100-200 ਰੁਪਈਏ ਘੱਟ ਹੀ ਹੋਊਗਾ। ਜਿਵੇਂ ਮੇਰੇ ਏਰੀਏ 'ਚੋਂ ਵੀ ਇੱਕ ਦੋ ਬੁਟੀਕਾਂ ਵਾਲਿਆਂ ਦੀ ਵੀਡੀਓ ਆਉਂਦੀਆਂ ਨੇ, ਉਹਨਾਂ ਦੀ ਆਪਣੇ ਨਾਲ ਦੀ ਸੇਮ ਕਲੈਕਸ਼ਨ ਲਾਈ ਹੁੰਦੀ ਆ, ਤੁਸੀਂ ਉਹ ਵੀ ਟਰਾਈ ਕਰ ਸਕਦੇ ਹੋਗੇ। ਤੁਸੀਂ ਜਦੋਂ ਇੱਕ ਅੱਧੀ ਵਾਰੀ ਤੁਹਾਡੇ ਮੂਹਰੇ ਸ਼ੋਅ ਹੋਊਗਾ, ਤੁਹਾਨੂੰ ਪਤਾ ਲੱਗ ਹੀ ਜਾਣਾਗਾ ਆਪਣੀ ਕਲੈਕਸ਼ਨ ਦਾ ਅਤੇ ਉਹਨਾਂ ਦੀ ਕਲੈਕਸ਼ਨ ਦਾ। ਇੱਦਾਂ ਨਹੀਂ ਹੋਊਗਾ ਵੀ ਆਪਣਾ ਰੇਟ ਬਹੁਤ ਜ਼ਿਆਦਾ ਅੱਪ ਰੱਖਿਆ ਹੋਊਗਾ, ਤੁਸੀਂ ਸੂਟ ਨਹੀਂ ਬਾਏ ਕਰ ਸਕਦੇ ਹੈਗੇ। ਬਹੁਤ ਜ਼ਿਆਦਾ ਘੱਟ ਰੇਟ 'ਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੂਟ ਦੇਵਾਂਗੇ। ਬਾਕੀ ਜਿੰਨੇ ਕੁ ਕਸਟਮਰ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਆਪਣੀ ਸਰਵਿਸ ਬਾਰੇ ਪਤਾ ਹੀ ਹੈਗਾ ਵੀ ਜਿੱਦਾਂ ਦਾ ਆਪਾਂ ਕਹਿੰਦੇ ਹਾਂ ਉੱਦਾਂ ਦਾ ਹੀ ਕੱਪੜਾ ਭੇਜ ਦਿਆਂਗੇ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਨੇ ਜਿਹੜੇ ਰਹਿਣ ਵਾਲੇ ਨੇ ਪਿਓਰ ਕਾਟਨ ਦੇ ਰਹਿਣ ਵਾਲੇ ਨੇ, ਕਿਉਂਕਿ ਮੌਸਮ ਹੁਣ ਇੱਕਦਮ ਚੇਂਜ ਹੋ ਜਾਣਾ, ਇੱਕਦਮ ਗਰਮੀ ਰਫਤਾਰ ਫੜ ਲੈਣੀ ਹੈਗੀ। ਜਿਹੜਾ ਆਪਣੇ ਕੋਲੇ ਸਟਾਕ ਹਲੇ ਆਇਆ ਵੀ ਹੋਇਆ, ਇਹ ਆਪਣੇ ਕੋਲੇ ਪਿੱਛੋਂ ਡਿਸਕਾਊਂਟ 'ਤੇ ਆਇਆ ਹੋਇਆ, ਉੱਦਾਂ ਹੀ ਆਪਾਂ ਨੇ ਦੇ ਦੇਣਾ ਗਾ। ਚਾਹੀਏ ਜੇ ਆਪਾਂ ਇਹਨਾਂ ਦੀ 10-20 ਦਿਨ ਵੀਡੀਓ ਨਾ ਲਾਈਏ, ਕਿਉਂਕਿ ਆਪਾਂ ਨੂੰ ਇੱਕਦਮ ਜਦੋਂ ਗਰਮੀ ਨੇ ਰਫਤਾਰ ਫੜ ਲਈ, ਇਹ ਸੂਟਾਂ ਦਾ ਰੇਟ 200-300 ਰੁਪਈਆ ਅੱਪ ਹੋ ਜਾਣਾ, ਵੀ ਆਪਾਂ ਵੱਧ ਪ੍ਰੋਫਿਟ ਕਰਕੇ ਕਮਾਈਏ, ਪਰ ਆਪਣੀ ਇੱਦਾਂ ਦੀ ਸੋਚ ਨਹੀਂ ਹੈਗੀ। ਅਗਰ ਕਿਸੇ ਭੈਣ ਦਾ ਫਾਇਦਾ ਹੁੰਦਾ ਤਾਂ ਆਪਾਂ ਜ਼ਰੂਰ ਕਰਾਂਗੇ। ਕਿਸੇ ਨੂੰ ਸੂਟ ਪਸੰਦ ਆ, ਕਿਸੇ ਨੇ ਆਪਣਾ ਆਰਡਰ ਡਨ ਕਰਨਾ ਤਾਂ ਘੱਟ ਰੇਟ 'ਤੇ ਹੁਣ ਲੈ ਸਕਦੇ ਨੇ। ਕਲਰ ਚੈੱਕ ਕਰ ਸਕਦੇ ਹੋ ਤੁਸੀਂ ਸੂਟਾਂ ਦੇ। ਇਹਨੂੰ ਬੇਸ ਲੱਗਿਆ ਹੋਇਆ, ਕਾਟਨ ਲੱਗਿਆ ਹੋਇਆ, ਬਹੁਤ ਜ਼ਿਆਦਾ ਵਧੀਆ ਗੁੱਡ ਕੁਆਲਿਟੀ ਦੀ ਲੱਗੀ ਹੋਈ ਹੈਗੀ। ਚੈੱਕ ਕਰ ਸਕਦੇ ਹੋ ਡਿਜ਼ਾਈਨਿੰਗ, ਫਰੰਟ ਤੇ ਸੇਮ ਸੇਮ ਆਗੀ ਬੈਕ ਤੇ। ਇਹਦੇ ਨਾਲ ਜਿਹੜਾ ਦੁਪੱਟਾ ਰੱਖੀ, ਬਾਟਮ ਰੱਖੀ ਹੋਈ ਆ, ਉਹ ਰੱਖੀ ਹੋਈ ਆ ਕੈਮਰਿਕ ਕਾਟਨ ਦੀ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਤੁਸੀਂ ਬਾਟਮ ਵੀ ਬਣਾ ਸਕਦੇ ਹੋ ਉਹਦੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰਹਿਣ ਵਾਲਾ ਗਾ, ਉਹ ਰੱਖਿਆ ਹੋਇਆ ਪਿਓਰ ਦਾ, ਪਿਓਰ ਦਾ ਦੁਪੱਟਾ ਗਾ।
ਚੈੱਕ ਕਰ ਸਕਦੇ ਹੋ। ਵਧੀਆ ਵਾਲੀ ਪਿਓਰ ਦਾ ਦੁਪੱਟਾ ਗਾ ਇਹ, ਇੱਦਾਂ ਨਹੀਂ ਹੈਗਾ ਵੀ ਹਲਕੀ ਜਿਹੀ ਪਿਓਰ ਮਿਲੂਗੀ ਤੁਹਾਨੂੰ, ਬਹੁਤ ਜ਼ਿਆਦਾ ਵਧੀਆ ਉਹ ਲੱਗਿਆ ਹੋਇਆ ਦੁਪੱਟਾ ਲੱਗਿਆ ਹੋਇਆ ਇਹਨਾਂ ਨੂੰ ਸੂਟਾਂ ਨੂੰ, ਚੈੱਕ ਕਰ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਇਹ ਸੀ ਆਪਣੇ ਕੋਲੇ ਫਸਟ ਕਲਰ ਮਹਿੰਦੀ ਜਿਹਾ ਕਲਰ। ਅਗਲਾ ਕਲਰ ਆ ਗਿਆ ਆਪਣੇ ਕੋਲੇ ਆਹ ਵਾਲਾ, ਦੇਖ ਸਕਦੇ ਹੋ ਤੁਸੀਂ, ਅਸਮਾਨੀ ਜਿਹਾ ਸ਼ੇਡ ਆ ਗਿਆ, ਨੀਲਾ ਅਸਮਾਨੀ ਡਾਰਕ ਜਿਹਾ ਕਹਿ ਸਕਦੇ ਆਂਗੇ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਸੇਮ ਆਗੀ, ਬਹੁਤ ਵਧੀਆ ਪ੍ਰਿੰਟਿੰਗ ਬਣੀ ਹੋਈ ਆ, ਲਾਈਟ ਤੇ ਡਾਰਕ ਦਾ ਕਲਰ ਕੰਬੀਨੇਸ਼ਨ ਆਗਾ। ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਪ੍ਰਿੰਟਿੰਗ ਪਿਓਰ ਦਾ ਦੁਪੱਟਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਹੈਗਾ ਉਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹਨਾਂ ਦਾ ਸੂਟਾਂ ਦਾ ਰੇਟ 1100 ਰੁਪਈਆ ਰਹਿਣ ਵਾਲਾ ਗਾ। ਜਿਹੜੇ ਸ਼ਿਪਿੰਗ ਚਾਰਜ ਲੱਗਣਗੇ ਉਹ ਤੁਹਾਡੇ ਐਕਸਟਰਾ ਲੱਗਣਗੇ। ਬਾਕੀ ਜੇ ਮੇਰੀ ਭੈਣ ਨੇ ਕਿਸੇ ਨੇ ਆਫਲਾਈਨ ਲੈਣਾ ਹੋਊਗਾ ਤਾਂ ਉਹਨੂੰ 1100 ਦਾ ਹੀ ਲੱਗਣਾਗਾ। ਪਲੀਜ਼ ਆਪਾਂ ਰਿਕੁਐਸਟ ਕਰਦੇ ਹੁੰਦੇ ਆ ਵੀ ਰੇਟ ਦੀ ਵਾਧ ਘੱਟ ਨਾ ਕਰਿਆ ਕਰੋ, ਆਪਣਾ ਬਹੁਤ ਜ਼ਿਆਦਾ ਸੋਚ ਸਮਝ ਕੇ ਰੇਟ ਲਾਇਆ ਹੁੰਦਾ ਗਾ। ਬਾਕੀ ਜਦੋਂ ਤੁਸੀਂ ਸਟੱਫ ਦੇਖੋਗੇ ਪੂਰਾ ਇੱਕ ਨੰਬਰ ਸਟੱਫ ਹੈਗਾ। ਅੱਗੇ ਆ ਗਿਆ ਆਪਣੇ ਕੋਲੇ ਗੋਲਡਨ ਟੱਚ ਤੇ ਸੂਟ, ਗੋਲਡਨ ਟੱਚ ਤੇ ਆ ਗਿਆ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਕੈਮਰਿਕ ਕਾਟਨ ਦੀ ਬਾਟਮ। ਬਾਕੀ ਜੇ ਤੁਸੀਂ ਕਾਟਨ ਤੇ ਕਿਸੇ ਪ੍ਰਕਾਰ ਦਾ boutique piece ਤਿਆਰ ਕਰਵਾਉਣਾ ਗਾ ਆਪਣੀ ਪਸੰਦ ਦਾ, ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋਗੇ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਚੈਨਲ ਤੇ ਨਵੇਂ ਆਏ ਹੋਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਜਾਮਨੀ ਜਿਹੇ ਟੋਨ ਤੇ। ਆਹ ਵਾਲੀ ਇਹਦੇ ਨਾਲ ਸ਼ਰਟ ਰੱਖੀ ਹੋਈ ਆ, ਜੈਂਪਰ ਤਿਆਰ ਹੋਊਗਾ ਇਹਦੇ ਨਾਲ। ਚਾਹੇ ਤੁਸੀਂ ਪਲਾਜੋ ਕਰ ਸਕਦੇ ਹੋ, ਕੈਮਰਿਕ ਕਾਟਨ ਦਾ ਸਟੱਫ ਲੱਗਿਆ ਹੋਇਆ ਇਹਨੂੰ, ਚਾਹੇ ਤੁਸੀਂ ਬਾਟਮ ਤਿਆਰ ਕਰ ਸਕਦੇ ਹੋਗੇ। ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਪਿਆਰਾ ਜਿਹਾ। ਇਹ ਆਪਾਂ ਤੁਹਾਨੂੰ ਚਾਰ ਕਲਰ ਦਿਖਾਏ ਨੇ ਇਹਦੇ ਵਿੱਚ। ਰੇਟ ਇਹਨਾਂ ਦਾ 1100 ਰੁਪਈਆ ਰਹਿਣ ਵਾਲਾ, ਸ਼ਿਪਿੰਗ ਚਾਰਜ ਜਿਹੜੇ ਤੁਹਾਡੇ ਐਕਸਟਰਾ ਪੈਣਗੇ। ਅਗਲੇ ਜਿਹੜੇ ਸੂਟ ਆ ਗਏ ਉਹ ਆਪਣੇ ਆ ਗਿਆ। ਇਹਨਾਂ ਦਾ ਸੂਟਾਂ ਦਾ ਰੇਟ 850 ਰੁਪਈਆ ਰਹਿਣ ਵਾਲਾ ਗਾ। ਪਹਿਲਾਂ ਮੈਂ ਆਹ ਵਾਲਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ, ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਅਗਲਾ ਆਪਣੇ ਕੋਲੇ ਆ ਗਿਆ ਫਰੋਜੀ ਗ੍ਰੀਨ ਕਲਰ ਦਾ ਸੂਟ ਇਹਦੇ ਵਿੱਚ। ਅਗਲਾ ਆ ਗਿਆ ਆਪਣੇ ਕੋਲੇ ਕਾਪਰ ਜੇ ਸ਼ੇਡ ਦਾ ਸੂਟ। ਇਹ ਮਸਲੀਨ ਦੁਪੱਟਿਆਂ ਨਾਲ ਸਾਰੇ ਸੂਟ ਨੇ, ਡਿਜ਼ਾਈਨਿੰਗ ਪ੍ਰਿੰਟਿੰਗ ਸੇਮ ਆ। ਇਹਨਾਂ ਤੇ ਆਰੀ ਦਾ ਵਰਕ ਕੀਤਾ ਹੋਇਆ ਸੂਟਾਂ ਤੇ, ਚੈੱਕ ਕਰ ਸਕਦੇ ਹੋਗੇ।
850 ਇਹਨਾਂ ਦਾ ਰੇਟ ਰਹਿਣ ਵਾਲਾ ਗਾ, ਸ਼ਿਪਿੰਗ ਚਾਰਜ ਤੁਹਾਡੇ ਹੋਣਗੇ। ਆਪਣੀ ਵੀਡੀਓ ਸਮਰ ਸੂਟਾਂ ਦੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਪੇਮੈਂਟ ਦਾ ਜਿਹੜਾ ਆਪਣਾ ਮੈਥਡ ਆ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਆਨਲਾਈਨ ਆ। ਆਨਲਾਈਨ ਪੇਮੈਂਟ ਕਰਨ ਲੱਗੇ ਟੈਨਸ਼ਨ ਨਾ ਕਰਿਓ, ਕਿਉਂਕਿ ਆਪਾਂ ਕਿਸੇ ਵੀ ਪ੍ਰਕਾਰ ਦਾ ਤੁਹਾਡੇ ਨਾਲ ਫਰਾਡ ਨਹੀਂ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਧੰਨਵਾਦ।